ਖੰਨਾ ਨੂੰ ਮਿਲੀ ਨਵੀਂ SSP, ਡਾਕਟਰ ਦਰਪਨ ਆਹਲੂਵਾਲੀਆ IPS ਨੇ ਸੰਭਾਲਿਆ ਚਾਰਜ। ਨਸ਼ਾ, ਟ੍ਰੈਫਿਕ ਤੇ ਅਪਰਾਧ ਖਿਲਾਫ ਐਲਾਨੀ ਜੰਗ। ਨਮਸਕਾਰ, ਮੈਂ Tejinder ਸਿੰਘ ਆਰਟਿਸਟ। IPS 2020 batch ਦੀ ਪ੍ਰਤਿਭਾਸ਼ਾਲੀ ਅਧਿਕਾਰੀ ਡਾਕਟਰ ਦਰਪਨ ਆਹਲੂਵਾਲੀਆ ਨੇ ਅੱਜ ਖੰਨਾ ਦੇ ਨਵੇਂ SSP ਵਜੋਂ ਚਾਰਜ।
नमस्कार, Tej Report 24 में आप सभी देखिए Tejinder ਸਿੰਘ ਆਰਟਿਸਟ ਵਿਸ਼ੇਸ਼ ਕਵਰੇਜ।
ਨਮਸਕਾਰ, ਮੈਂ Tejinder ਸਿੰਘ ਆਰਟਿਸਟ, IPS 2020 batch ਦੀ ਪ੍ਰਤਿਭਾਸ਼ਾਲੀ ਅਧਿਕਾਰੀ ਡਾਕਟਰ ਦਰਪਨ ਆਹਲੂਵਾਲੀਆ ਨੇ ਅੱਜ ਖੰਨਾ ਦੇ ਨਵੇਂ SSP ਵਜੋਂ ਚਾਰਜ ਸੰਭਾਲ ਲਿਆ ਹੈ। ਉਹ ਪਹਿਲਾਂ DGP Punjab ਦੇ ਸਟਾਫ ਅਫਸਰ ਵਜੋਂ ਤੈਨਾਤ ਸਨ। ਮਿਲਣ ਮੌਕੇ ਖੰਨਾ ਪੁਲਿਸ ਨੇ ਉਹਨਾਂ ਦਾ ਭਰਵੇਂ ਗਾਰਡ ਆਫ ਆਨਰ ਨਾਲ ਸਵਾਗਤ ਕੀਤਾ। SSP, DSP ਅਤੇ ਹੋਰ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਦਾ ਫੁੱਲਾਂ ਦੇ ਗੁਲਦਸਤੇ ਦੇ ਕੇ ਸਨਮਾਨ ਕੀਤਾ ਗਿਆ। ਅੱਜ ਪਹਿਲੇ ਦਿਨ ਹੀ SSP ਨੇ ਨਸ਼ੇ ਖਿਲਾਫ ਜ਼ੀਰੋ ਟਾਲਰੈਂਸ ਦਾ ਐਲਾਨ ਕਰਦਿਆਂ ਕਿਹਾ ਕਿ ਨਸ਼ਾ ਖੰਨਾ ਦੀ ਸਭ ਤੋਂ ਵੱਡੀ ਸਮੱਸਿਆ ਹੈ, ਇਸ ਦੀ ਜੜ੍ਹ ਖਤਮ ਕਰਨੀ ਹੈ। ਖੰਨਾ ਨੂੰ ਨਸ਼ਾ ਮੁਕਤ ਬਣਾਉਣਾ ਸਾਡਾ ਟਾਰਗੇਟ ਹੈ। ਉਹਨਾਂ ਨੇ ਵੱਡੇ ਆਪਰੇਸ਼ਨਾਂ, ਲਗਾਤਾਰ ਕਾਰਵਾਈਆਂ ਅਤੇ ਪੁਲਿਸ, ਪ੍ਰੈਸ, ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਮਿਲ ਕੇ ਕੰਮ ਕਰਨ ਦਾ ਵਾਅਦਾ ਕੀਤਾ। ਆਉਣ ਵਾਲੀਆਂ ਨਗਰ ਕੌਂਸਲ ਚੋਣਾਂ ਨੂੰ ਮੁੱਖ ਰੱਖਦਿਆਂ SSP ਨੇ ਸਪਸ਼ਟ ਕੀਤਾ ਕਿ ਅਮਨ ਕਾਨੂੰਨ ਨਾਲ ਕੋਈ ਸਮਝੌਤਾ ਨਹੀਂ, ਕਿਸੇ ਵੀ ਗੜਬੜ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੁਲਿਸ ਪੂਰੀ ਤਰ੍ਹਾਂ ਨਿਰਪੱਖ ਰਹੇਗੀ। ਇਸ ਤੋਂ ਇਲਾਵਾ ਟ੍ਰੈਫਿਕ ਸਮੱਸਿਆ ਤੇ ਸਖਤ ਚੈਕਿੰਗ, ਗਲਤ ਪਾਰਕਿੰਗ ਅਤੇ ਲਾਪਰਵਾਹ ਡਰਾਈਵਿੰਗ ਤੇ ਐਕਸ਼ਨ ਅਤੇ ਔਰਤਾਂ, ਬੱਚਿਆਂ ਦੀ ਸੁਰੱਖਿਆ ਲਈ ਵਿਸ਼ੇਸ਼ ਟੀਮਾਂ ਗਠਿਤ ਕੀਤੀਆਂ ਜਾਣਗੀਆਂ।
ਜ਼ਿਲ੍ਹਾ ਖੰਨਾ ਵਿੱਚ ਬਤੌਰ ਨਵੇਂ SSP ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਰੂਬਰੂ ਹੋਣ ਲਈ। ਸਾਨੂੰ ਪਤਾ ਹੈ ਕਿ ਮੀਡੀਆ ਇੱਕ ਟਰਾਂਸਪੇਰੈਂਟ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹੀ ਟੀਚਾ ਰਹੇਗਾ। ਮਾਨਯੋਗ CM ਸਾਹਿਬ ਅਤੇ ਮਾਨਯੋਗ DGP ਸਾਹਿਬ ਦੀ ਕੋਰ ਪ੍ਰਾਇਓਰਿਟੀਜ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਡ, ਟੈਕਨੋਲੋਜੀ ਡਰਿਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ 3 ਪ੍ਰੋਂਗਡ ਅਪਰੋਚ ਕਹਿ ਲਓ ਹੋਏਗੀ, ਜੋ ਕਿ ਇੱਕ ਗੈਂਗਸਟਰ, ਜਿਹਨੂੰ ਆਰਗੇਨਾਈਜ਼ਡ ਕ੍ਰਿਮੀਨਲਸ ਆਪਾਂ ਕਹਿੰਦੇ ਹਾਂ, ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ EDP ਦੀ ਪਾਲਿਸੀ ਤੇ ਫੋਕਸ ਕਰਾਂਗੇ। E ਯਾਨੀ ਕਿ ਇਨਫੋਰਸਮੈਂਟ, ਜਿਹਦੇ ਵਿੱਚ ਜਿਹੜੇ ਵੱਡੀ ਮੱਛਲੀਆਂ ਨੇ ਉਹ ਵੀ ਤੇ ਸਟਰੀਟ ਪੈਡਲਰਸ ਤੇ ਵੀ, ਦੋਨਾਂ ਤੇ ਨੱਥ ਪਾਈ ਜਾਏਗੀ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ। ਦੂਜਾ ਰਹੇਗਾ ਡੀ ਐਡਿਕਸ਼ਨ, ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਅਤੇ ਓਟ ਸੈਂਟਰਾਂ ਵਿੱਚ ਖੰਨਾ ਪੁਲਿਸ ਵੱਧ ਤੋਂ ਵੱਧ ਜਿਹੜੇ ਯੂਜ਼ਰਸ ਨੇ, ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟਰੀਟ ਕਰਦੇ ਹਾਂ, ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ।
ਵਿਲੇਜ ਡਿਫੈਂਸ ਕਮੇਟੀਆਂ, ਐਨਜੀਓਜ਼, ਤੁਹਾਡੇ ਸਾਰਿਆਂ ਨਾਲ ਮਿਲ ਕੇ। ਅਤੇ ਤੀਸਰਾ ਰਹੇਗਾ ਪ੍ਰੀਵੈਂਸ਼ਨ, ਜਿਹਦੇ ਵਿੱਚ ਅਸੀਂ ਵੱਖ-ਵੱਖ ਏਜੰਸੀਜ਼, ਵੱਖ-ਵੱਖ ਡਿਪਾਰਟਮੈਂਟਸ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕਿ ਬਤੌਰ SSP KHANNA ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ, ਮੀਡੀਆ ਹੈ, ਤੁਹਾਡੇ ਸਾਰਿਆਂ ਦੇ ਨਾ ਸਿਰਫ ਗ੍ਰੀਵੈਂਸਸ ਪਰ ਸੁਜੈਸ਼ਨਸ ਤੇ ਵੀ ਵੱਧ ਚੜ੍ਹ ਕੇ ਅਸੀਂ ਕੰਮ ਕਰਾਂਗੇ। ਇਸ ਲਈ day to day engagement public ਨਾਲ ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇਓਰਿਟੀ ਦਿੱਤੀ ਜਾਏਗੀ। ਤੀਸਰਾ ਰਹੇਗਾ ਕਿ ਜਿਹੜੇ ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਲਈ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ, ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਨੇ। ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇਓਰਿਟੀਜ਼ ਨੇ, ਇਨਕਲੂਡਿੰਗ ਪੰਜਾਬ ਪੁਲਿਸ, ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਧਿਆਨ 'ਚ ਰੱਖੀ ਜਾਏਗੀ। ਬਾਕੀ ਸਾਰੀ ਪ੍ਰਾਇਓਰਿਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ, ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ, ਪਬਲਿਕ ਇੰਟਰੈਕਸ਼ਨ ਕਰਕੇ ਤੈਅ ਕੀਤੀਆਂ ਜਾਣਗੀਆਂ। ਤੇ ਦੁਬਾਰਾ ਇਹੀ ਰਿਪੀਟ ਕਰਾਂਗੀ ਕਿ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ result oriented policing with zero tolerance to corruption, to goonda elements ਆਦਿ ਤੇ ਫੋਕਸ ਕਰਾਂਗੇ। ਧੰਨਵਾਦ, ਜੈ ਹਿੰਦ।
और में आप सभी का स्वागत है। Tej Report 24 News. देखिए Tejinder S.Artist व ओम की।